ਅੱਜ ਦੀ ਕਹਾਣੀ ਦੇ ਵਿੱਚ ਆਪਾਂ ਇੱਕ ਐਸੇ ਜਾਸੂਸ ਦੀ ਗੱਲ ਕਰਾਂਗੇ ਜੋ Russia ਦਾ ਸੀਗਾ ਤੇ ਅਮਰੀਕਾ ਦੇ ਵਿੱਚ ਰਹਿੰਦਾ ਆਪਦੀ ਪਛਾਣ ਗੁਪਤ ਰੱਖ ਕੇ ਬਹੁਤ ਸਾਲ। ਉਹਦੀ ਅਮਰੀਕਾ ਦੇ ਵਿੱਚ ਪਤਨੀ ਨੂੰ ਵੀ ਨਹੀਂ ਪਤਾ ਹੁੰਦਾ, ਉਹਦੇ ਬੌਸ ਨੂੰ, ਉਹਦੇ ਬੱਚਿਆਂ ਨੂੰ, ਉਹਦੀ Russia ਦੀ ਫੈਮਿਲੀ ਨੂੰ ਵੀ ਨਹੀਂ ਪਤਾ ਹੁੰਦਾ। KGB ਨਾਂ ਦੀ ਸੀਕਰੇਟ ਏਜੰਸੀ ਜੋ ਕਿ Russia ਦੀ ਆ, ਉਹ ਇਹਨੂੰ ਕਿੱਦਾਂ ਕੰਮ ਕਰਾਉਂਦੀ ਆ, ਸਾਰੀ ਗੱਲਬਾਤ ਕਰਦੇ ਆ। ਕਹਾਣੀ ਸ਼ੁਰੂ ਹੁੰਦੀ ਹੈ ਈਸਟ ਜਰਮਨੀ ਦੇ ਵਿੱਚੋਂ, ਜਦੋਂ ਇੱਕ 12-13 ਨਵੰਬਰ 1949 ਨੂੰ, ਨਾਮ ਹੁੰਦਾ ਜੀ ਐਲਬ੍ਰਿਥ ਗਿਟਕ੍ਰਿਸ਼ ਨਾਮ ਹੁੰਦਾ ਦਾ, ਰਸ਼ੀਅਨ ਨੇਮ ਆ। 1949 ਦਾ ਜੰਮਪਲ ਇਹ। ਬਚਪਨ ਵਿੱਚ ਇਹਦੇ ਮਾਂ-ਬਾਪ ਦਾ ਤਲਾਕ ਹੋ ਜਾਂਦਾ ਤੇ ਇਹਨੂੰ ਬੋਰਡਿੰਗ ਸਕੂਲ ਚ ਲਾ ਦਿੱਤਾ ਜਾਂਦਾ। ਉਹ ਤੋਂ ਬਾਅਦ ਯੂਨੀਵਰਸਿਟੀ ਵਿੱਚ ਜਾਂਦਾ ਇਹ, ਆਪਦੇ ਤੀਜੇ ਸਾਲ ਦੀ ਪੜ੍ਹਾਈ ਕਰ ਰਿਹਾ ਹੁੰਦਾ ਤੇ ਇਹਦੀ ਚਰਚਾ ਬੜੀ ਹੁੰਦੀ ਹੈ ਕਿ ਇਹ ਬਹੁਤ ਕਾਬਲ ਆ, ਬਹੁਤ ਜ਼ਿਆਦਾ ਇੰਟੈਲੀਜੈਂਟ ਆ ਤੇ ਇਹ ਗੱਲ ਸਰਕਾਰ ਤੱਕ ਵੀ ਪਹੁੰਚਦੀ ਆ। ਇੱਕ ਦਿਨ ਇਹ ਦਰਵਾਜ਼ੇ ਦੇ ਵਿੱਚ ਇੱਕ ਸ਼ਖਸ ਪਹੁੰਚਦਾ ਤੇ ਉਹ ਇਹਨੂੰ ਆ ਕੇ ਕਹਿੰਦਾ ਕਿ ਤੈਨੂੰ ਸਰਕਾਰ ਦੇ ਲਈ ਕੰਮ ਕਰਨਾ ਪਊਗਾ ਜੇ ਤੂੰ ਕਰ ਸਕਦਾ। ਇਹ ਬੜਾ ਖੁਸ਼ ਹੋ ਜਾਂਦਾ ਵੀ ਚਲੋ ਸਰਕਾਰ ਲਈ ਕੰਮ ਕਰਨਾ ਮੈਂ। ਇਹ ਬੰਦਾ ਉਹਦੇ ਨਾਲ 1.5 ਸਾਲ ਇਦਾਂ ਹੀ ਮੁਲਾਕਾਤਾਂ ਕਰਦਾ, ਉਹਨੂੰ ਵਾਰ-ਵਾਰ ਆ ਕੇ ਨਵੀਆਂ ਤੋਂ ਨਵੀਆਂ ਚੀਜ਼ਾਂ, ਪਰ ਅਜੇ ਤੱਕ ਦੱਸਿਆ ਨਹੀਂ ਹੁੰਦਾ ਕਿ ਅਸਲ ਦੇ ਵਿੱਚ ਤੂੰ ਕੰਮ ਕੀ ਕਰਨਾ। ਇਦਾਂ ਕਰਦੇ ਕਰਦੇ ਪੜ੍ਹਾਈ ਪੂਰੀ ਕਰਦਾ ਤੇ ਵਾਪਸ ਘਰੇ ਆ ਕੇ ਜਦੋਂ ਇਹਨੂੰ ਦੱਸਿਆ ਜਾਂਦਾ ਵੀ ਤੂੰ ਕੰਮ ਕਰਨਾ, ਤੇ ਉਹਦੇ ਘਰੇ ਵੀ ਦੱਸਦਾ ਹਨਾ ਫੈਮਿਲੀ ਨੂੰ, ਜਿਹੜੇ ਇਹਦੇ ਸਕੇ ਸੰਬੰਧੀ, ਜਿੱਦਾਂ ਮਾਂ ਹੁੰਦੀ ਹੈ ਇਹਦੀ ਇਕੱਲੀ ਇਹਦੇ ਨਾਲ, ਪਿਓ ਤਾਂ ਇਹਦਾ ਅਲੱਗ ਹੋ ਜਾਂਦਾ, ਤੇ ਬੜੇ ਖੁਸ਼ ਹੁੰਦੇ ਨੇ ਕਿ ਤੂੰ ਸਰਕਾਰ ਦੇ ਲਈ ਕੰਮ ਕਰਨਾ। ਉਦੋਂ ਸੋਵੀਅਤ ਸੰਘ ਹੁੰਦਾ, ਈਸਟ ਤੇ ਵੈਸਟ ਦੋ ਹਿੱਸੇ ਹੁੰਦੇ ਨੇ ਜਰਮਨੀ ਦੇ, ਤੇ ਉਦੋਂ ਇਹ ਕੰਮ KGB ਇੱਕ ਸੀਕਰੇਟ ਏਜੰਸੀ ਹੁੰਦੀ ਹੈ ਜਿਹੜੇ ਕਿ ਕਾਬਲ ਸਟੂਡੈਂਟਾਂ ਨੂੰ ਯੂਨੀਵਰਸਿਟੀਆਂ ਤੋਂ ਲੈ ਕੇ ਸੀਕਰੇਟ ਕੰਮ ਕਰਾਉਂਦੇ, ਜਿਵੇਂ ਰਾਅ ਹੋ ਗਈ ਨਾ ਏਜੰਸੀਆਂ ਇੱਦਾਂ, ਉੱਦਾਂ ਹੀ ਇਸੇ ਨੂੰ ਲੈ ਕੇ ਜਾਇਆ ਗਿਆ। ਉਸ ਤੋਂ ਬਾਅਦ 1.5 ਸਾਲ ਬਾਅਦ ਇਸ ਨੂੰ ਇੱਕ ਬੰਦਾ ਫਿਰ ਮਿਲਦਾ ਤੇ ਇਸ ਨੂੰ ਲੈ ਕੇ ਜਾਂਦੇ ਨੇ ਜੀ ਕਾਰ 'ਚ ਬਿਠਾ ਕੇ, ਇੱਕ ਹੋਰ ਇਨਸਾਨ ਨਾਲ ਮਿਲਾਇਆ ਜਾਂਦਾ ਤੇ ਇਹਦੀ ਬਾਂਹ ਦੇ ਵਿੱਚ ਇੱਕ ਨਿਸ਼ਾਨ, ਮਤਲਬ ਨਿਸ਼ਾਨ ਬਣਾ ਦਿੱਤਾ ਜਾਂਦਾ ਤੇ ਉੱਦਾਂ ਦੇ ਇੱਕ ਆਦਮੀ ਨੂੰ ਮਿਲਦਾ ਜਿਹਦੀ ਬਾਂਹ ਤੇ ਨਿਸ਼ਾਨ ਹੁੰਦਾ ਤੇ ਦੋਨੇ ਬੈਠ ਕੇ ਜਾਂਦੇ ਨੇ ਜੀ KGB ਦੇ ਹੈੱਡਕੁਆਟਰ 'ਚ। ਇਹਨੂੰ ਦੱਸਿਆ ਜਾਂਦਾ ਕਿ ਤੂੰ ਸਾਡੇ ਲਈ ਸੀਕਰੇਟ ਕੰਮ ਕਰੇਂਗਾ, ਅਮਰੀਕਾ ਤੂੰ ਜਾਣਾ ਹੋਊਗਾ, ਤੇਰੀ ਪਛਾਣ ਗੁਪਤ ਰੱਖੀ ਜਾਊਗੀ, ਤੇਰੇ ਫੈਮਿਲੀ ਨੂੰ ਕਿਸੇ ਨੂੰ ਨਹੀਂ ਦੱਸਦੇ ਆਪਾਂ। ਇੱਕ ਵਾਰ ਇਹ ਡਰ ਜਾਂਦਾ, ਪਰ ਬਾਅਦ ਵਿੱਚ ਮੰਨ ਜਾਂਦਾ, ਕਿਉਂਕਿ ਇਹਨੂੰ ਬਹੁਤ ਸਾਰਾ ਪੈਸਾ, ਬਹੁਤ ਸਾਰੇ ਤੋਹਫੇ ਦਿੱਤੇ ਜਾਂਦੇ ਨੇ ਤੇ ਇਹ ਵੀ ਕਿਹਾ ਜਾਂਦਾ ਤੂੰ ਬਹੁਤ ਸਾਰੀਆਂ ਕੰਟਰੀਆਂ ਘੁੰਮੇਂਗਾ, ਹੋਰ ਕੀ ਚਾਹੀਦਾ, ਮਤਲਬ ਤਰ੍ਹਾਂ ਤਰ੍ਹਾਂ ਦੇ ਲਾਲਚ ਹਨਾ। ਚਲੋ ਜੀ, ਇਹ ਮੰਨ ਜਾਂਦਾ। ਉਸ ਤੋਂ ਬਾਅਦ ਇਸ ਨੂੰ ਲੈ ਜਾਂਦੇ ਨੇ ਈਸਟ ਬਰਲਿਨ ਦੇ ਵਿੱਚ। ਉੱਥੇ ਇਸ ਨੂੰ ਪਹਿਲਾ ਟਾਸਕ ਦਿੱਤਾ ਜਾਂਦਾ ਕਿ ਇੱਕ ਰਾਤ ਤੂੰ ਕਿਸੇ ਦੇ ਘਰੇ ਰਹਿਣਾ ਬਿਨਾਂ ਪੈਸਿਆਂ ਤੋਂ। ਤੇ ਇਹ ਟਾਸਕ ਪਹਿਲਾਂ ਤਾਂ ਲੋਕਾਂ ਦੇ ਦਰਵਾਜ਼ੇ ਖੜਕਾਉਂਦਾ ਤੇ ਆਖਰਕਾਰ ਇੱਕ ਮਤਲਬ ਉਹਦੇ 'ਚ ਸਕਸੈਸਫੁਲ ਹੋ ਜਾਂਦਾ। ਉਸ ਤੋਂ ਬਾਅਦ ਉਹਨੂੰ ਇੱਕ ਤੋਂ ਬਾਅਦ ਇੱਕ ਟਾਸਕ ਦਿੱਤੇ ਜਾਂਦੇ ਨੇ ਤੇ ਇਹ ਸਾਰੇ ਟਾਸਕ ਪੂਰੇ ਕਰਦਾ ਜਾਂਦਾ। ਉਸ ਤੋਂ ਬਾਅਦ ਇਹਨੂੰ ਟ੍ਰੇਨਿੰਗ ਦਿੱਤੀ ਜਾਂਦੀ ਆ ਕਿ ਕਿੱਦਾਂ ਮੈਗਜ਼ੀਨ ਲਿਆ ਕੇ ਸਾਰੀਆਂ, ਕਿੱਦਾਂ ਤੂੰ ਇੰਗਲਿਸ਼ ਬੋਲਣੀ ਆ, ਕਿੱਦਾਂ ਉਹਨਾਂ ਨਾਲ ਲਹਿਜਾ ਅਮਰੀਕਾ ਵਾਲਿਆਂ ਦਾ, ਸਾਰਾ ਕੁਝ ਇਹਨੂੰ ਪ੍ਰੋਪਰ ਸਿਖਾ ਦਿੱਤਾ ਜਾਂਦਾ 2-2.5 ਸਾਲ ਲਾ ਕੇ। ਆਖਰਕਾਰ ਜੀ ਇਹਨੂੰ ਪਲਾਨ ਹੁੰਦਾ ਕਿ ਬਾਏ ਟ੍ਰੇਨ ਸ਼ਿਕਾਗੋ ਭੇਜਿਆ ਜਾਣਾ। ਸੂਟਕੇਸ ਪੈਕ ਕਰਕੇ ਜੀ ਇਸ ਦੀ ਮੁਲਾਕਾਤ ਸੇਮ ਉਹ ਬੰਦਾ ਲੈ ਕੇ ਜਾਂਦਾ ਇਹਨੂੰ Russia ਮਾਸਕੋ ਤੋਂ ਲੈ ਕੇ। ਤਿੰਨ ਜਾਅਲੀ ਪਾਸਪੋਰਟ, ਵੱਖ-ਵੱਖ ਨਾਮ ਦਿੱਤੇ ਜਾਂਦੇ ਆ ਤੇ ਆਖਰਕਾਰ ਜੀ ਇਹ Canadian ਫੇਕ ਪਾਸਪੋਰਟ ਦੇ ਨਾਲ USA ਦੇ ਵਿੱਚ ਐਂਟਰ ਹੋ ਜਾਂਦਾ। ਇਹਨੂੰ ਡਰ ਬਹੁਤ ਹੁੰਦਾ ਵੀ ਫੜਿਆ ਨਾ ਜਾਵਾਂ, ਪਰ ਇਹ ਕੋਈ ਨਹੀਂ ਮਤਲਬ ਇਹਨੂੰ ਫੜ ਸਕਦਾ ਤੇ ਕਿਸੇ ਤੋਂ ਨਹੀਂ ਫੜਿਆ ਜਾਂਦਾ। ਇਹ ਆਖਰਕਾਰ ਇਹ ਸ਼ਿਕਾਗੋ ਦੇ ਵਿੱਚ ਪਹੁੰਚ ਜਾਂਦਾ। ਜਿਹੜੀ ਇਹਨੂੰ ਪਛਾਣ ਦਿੱਤੀ ਜਾਂਦੀ ਹੈ ਉੱਥੋਂ ਦੇ ਇੱਕ ਬੱਚੇ ਦੀ, ਉਹਦਾ ਨਾਂ ਹੁੰਦਾ ਜੈਕ। ਜੈਕ ਨਾਂ ਦਾ ਬੱਚਾ ਜਿਹੜਾ ਕਿ 10 ਸਾਲ ਦੀ ਉਮਰ ਦੇ ਵਿੱਚ ਮਰ ਜਾਂਦਾ ਹੁੰਦਾ। ਸੇਮ ਉਹਦੀ ਮਾਂ ਜਰਮਨ ਹੁੰਦੀ ਹੈ ਤੇ ਇਸ ਨੂੰ ਉਹ ਨਾਮ ਦਿੱਤਾ ਜਾਂਦਾ ਤੇ ਉਸ ਦੀ ਆਇਡੈਂਟੀਟੀ ਦਿੱਤੀ ਜਾਂਦੀ ਹੈ ਇਹਨੂੰ। ਤੇ ਇਹਦਾ ਪਹਿਲਾ ਟਾਸਕ ਹੁੰਦਾ ਕਿ ਤੂੰ ਜਲਦੀ ਜਲਦੀ ਇੱਥੋਂ ਦਾ ਪਾਸਪੋਰਟ ਹਾਸਲ ਕਰ ਲਾ, ਉਸ ਤੋਂ ਬਾਅਦ ਤੈਨੂੰ ਬਿਜ਼ਨਸ ਦੇਵਾਂਗੇ ਵੱਡਾ, ਤਾਂ ਕਿ ਤੇਰੇ ਬਿਜ਼ਨਸਮੈਨਾਂ ਨਾਲ ਲਿੰਕ ਹੋਣ। ਇਹਦਾ ਟਾਸਕ ਇਹ ਸੀਗਾ ਪਾਸਪੋਰਟ ਲੈ ਕੇ ਜਿਹੜਾ ਉੱਥੋਂ ਦਾ ਪ੍ਰੈਜ਼ੀਡੈਂਟ ਆ ਜਿੰਮੀ ਕਾਰਟਰ, ਉਹਦੇ ਜਿਹੜੇ ਨੇੜਤਾ ਆਸੇ-ਪਾਸੇ ਵਧਾਉਣੀ ਆ ਉਹਦੇ ਨਾਲ। ਚਲੋ ਜੀ, ਇਹ ਹੁਣ ਕਮਿਊਨਿਟੀ ਦੇ ਵਿੱਚ ਘੁਲਣ ਮਿਲਣ ਲੱਗ ਜਾਂਦਾ, ਲੋਕਾਂ ਦੇ ਵਿੱਚ ਵਿਚਰਨ ਲੱਗ ਜਾਂਦਾ, ਐਕਸੈਂਟ ਬਿਲਕੁਲ ਇਹਦਾ ਅਮਰੀਕਨ ਹੋ ਜਾਂਦਾ ਤੇ ਕਿਸੇ ਨੂੰ ਕੁਝ ਨਹੀਂ ਪਤਾ ਲੱਗਦਾ। ਜੌਬ ਇਹਨੂੰ ਹਜੇ ਤੱਕ ਮਿਲੀ ਨਹੀਂ ਹੁੰਦੀ ਤੇ ਇਦਾਂ ਹੀ ਕਰਦਾ ਕਰਦਾ ਇਹ ਲੋਕਾਂ 'ਚ ਘੁਲਦਾ ਮਿਲਦਾ ਰਹਿੰਦਾ। ਇਸ ਤੋਂ ਬਾਅਦ ਇਹਨੂੰ ਸ਼ਿਕਾਗੋ ਤੋਂ ਨਿਊਯਾਰਕ ਭੇਜਿਆ ਜਾਂਦਾ ਤੇ ਹੌਲੀ ਹੌਲੀ ਇਸ ਨੂੰ ਕਿਹਾ ਜਾਂਦਾ ਵੀ ਤੂੰ ਪਾਸਪੋਰਟ ਲੈ ਲੈ ਹੁਣ। ਪਹਿਲੇ 2 ਸਾਲ ਇਹ ਇਦਾਂ ਹੀ ਆਪਦੀ ਪਛਾਣ ਲੋਕਾਂ ਦੇ ਵਿੱਚ ਗੁਪਤ ਹੁੰਦੀ ਆ, ਲੋਕਾਂ 'ਚ ਘੁਲ ਮਿਲ ਜਾਂਦਾ ਪੂਰਾ, ਦੋਸਤ ਮਿੱਤਰ ਬਣ ਜਾਂਦੇ ਆ ਇਹਦੇ। ਤੇ ਇਸ ਨੂੰ USA ਵਿੱਚ ਨੈਸ਼ਨਲ ਮਿਊਜ਼ੀਅਮ ਆਫ ਹਿਸਟਰੀ ਦਾ ਜਿੱਦਾਂ ਮੈਂਬਰ ਬਣ ਜਾਂਦਾ ਇਹ। ਉਸ ਤੋਂ ਬਾਅਦ ਇਹਨੂੰ ਸੋਸ਼ਲ ਸਿਕਿਉਰਿਟੀ ਕੋਡ ਵੀ ਮਿਲ ਜਾਂਦਾ। ਤੇ ਆਖਰਕਾਰ ਜੀ ਇਹ ਪਾਸਪੋਰਟ ਦਫ਼ਤਰ ਪਹੁੰਚ ਜਾਂਦਾ ਤੇ ਉੱਥੇ ਜਦੋਂ ਪਹੁੰਚਦਾ, ਇਹਨੂੰ ਪੁੱਛਿਆ ਜਾਂਦਾ ਵੀ ਹਾਂ ਵੀ ਕਾਕਾ, ਤੂੰ ਬਚਪਨ 'ਚ ਆਪਦੀ ਪੜ੍ਹਾਈ ਕਿੱਥੋਂ ਕੀਤੀ ਸੀ? ਤਾਂ ਪਹਿਲੇ ਸਵਾਲ 'ਚ ਹੀ ਅੜ ਜਾਂਦਾ ਇਹ ਤੇ ਉੱਥੋਂ ਭੱਜ ਜਾਂਦਾ। ਵਾਪਸ Russia ਆਉਂਦਾ, ਹੋਰ ਟ੍ਰੇਨਿੰਗ ਲੈਂਦਾ ਤੇ ਇੱਥੇ ਆ ਕੇ ਵਿਆਹ ਵੀ ਕਰਾ ਜਾਂਦਾ। ਵਾਪਸ ਅਮਰੀਕਾ ਪਹੁੰਚਦਾ ਉਵੇਂ ਹੀ ਫੇਰ 1986 ਦੇ ਵਿੱਚ ਅਮਰੀਕਾ 'ਚ ਇੱਕ ਹੋਰ ਵਿਆਹ ਕਰਾ ਲੈਂਦਾ, ਇੱਕ ਵਾਈਫ ਤੇ ਉਹਦਾ ਇੱਕ ਬੇਟੀ ਹੋ ਜਾਂਦੀ ਆ। ਤੇ ਇੱਥੋਂ ਵਾਲੀ ਇਹਦੀ ਵਾਈਫ ਨੂੰ ਕੁਝ ਨਹੀਂ ਪਤਾ ਹੁੰਦਾ ਅਮਰੀਕਨ। ਜਰਮਨ ਦੇ ਵਿੱਚ ਵੀ ਇਹਦੀ ਵਾਈਫ ਹੁੰਦੀ ਹੈ ਇੱਕ, ਤੇ ਉਸ ਦੇ ਤੋਂ ਵੀ ਇੱਕ ਬੱਚਾ ਸੀਗਾ, ਉਹਨਾਂ ਨੂੰ ਵੀ ਕੁਝ ਪਤਾ ਨਹੀਂ ਸੀਗਾ। ਪਰਿਵਾਰ ਨੂੰ ਹੀ ਦੱਸਿਆ ਗਿਆ ਸੀ ਕਿ ਤੁਹਾਡਾ ਬੰਦਾ ਅਸੀਂ ਸਪੇਸ ਏਜੰਸੀ ਮਤਲਬ ਕਿ ਭੇਜਿਆ, 5 ਸਾਲ ਨਹੀਂ ਆਊਗਾ। ਅਮਰੀਕਾ ਦੇ ਵਿੱਚ ਇਹਦੇ ਜੌਬ ਇਹਨੂੰ ਮਿਲ ਜਾਂਦੀ ਹੁੰਦੀ ਆ ਤੇ ਪਰ ਕਿਸੇ ਨੂੰ ਕੁਝ ਨਹੀਂ ਪਤਾ ਹੁੰਦਾ, ਇਹਦੀ ਇੱਥੋਂ ਦੀ ਵਾਈਫ ਨੂੰ ਕੁਝ ਨਹੀਂ ਪਤਾ ਹੁੰਦਾ। KGB ਨੂੰ ਉਮੀਦ ਸੀ ਕਿ ਸਾਡੇ ਲਈ ਹੁਣ ਇਹ, ਕਿਉਂਕਿ ਇਹ ਹੁਣ ਤੱਕ ਰੇਡੀਓ ਟਰਾਂਸਮਿਸ਼ਨ ਦੇ ਰਾਹੀਂ ਇਹਨੂੰ ਕੋਡ ਭੇਜਦਾ ਸੀਗਾ ਤੇ ਉੱਥੇ ਇਹਨੂੰ ਇੱਕ ਇੰਸ਼ੋਰੈਂਸ ਕੰਪਨੀ ਵਿੱਚ, ਮੈਟ ਲਾਈਫ ਇੰਸ਼ੋਰੈਂਸ ਕੰਪਨੀ ਵਿੱਚ ਜੌਬ ਮਿਲ ਜਾਂਦੀ ਆ ਤੇ ਉਹਦੇ ਸਿਕਿਉਰਿਟੀ ਕੋਡਾਂ ਰਾਹੀਂ ਹੀ, ਮਤਲਬ ਕੰਪਿਊਟਰ ਕੋਡਿੰਗ ਦੇ ਨਾਲ ਹੀ ਆਪਦੇ ਮੈਸੇਜ ਲੀਕ, ਸਾਰੇ ਅਮਰੀਕਾ ਦੀ ਇਨਫੋਰਮੇਸ਼ਨ ਭੇਜੀ ਜਾਂਦਾ। ਆਖਰਕਾਰ ਇਹਦੀ ਜ਼ਿੰਦਗੀ ਇੱਕ ਅਮਰੀਕਾ ਦੇ ਵਿੱਚ ਵਧੀਆ ਬਣ ਗਈ ਸੀ, ਇਹਦੀ ਫੈਮਿਲੀ ਹੋ ਗਈ ਸੀ, ਆਫਿਸ ਜੌਬ ਤੇ ਪੂਰਾ ਘੁਲ ਮਿਲ ਗਿਆ ਸੀ। KGB ਨੂੰ ਉਮੀਦ ਸੀ ਕਿ ਸਾਡੇ ਲਈ ਹੁਣ ਉਹ ਕੰਮ ਹੋਰ ਕਰੂਗਾ, ਪਰ ਹੁਣ ਇਹ ਬਦਲਣ ਲੱਗ ਗਿਆ ਸੀਗਾ। ਬਦਲਣ ਕੀ ਲੱਗ ਗਿਆ ਸੀ, ਆਫਿਸ ਤੋਂ ਫੈਮਿਲੀ 'ਚ ਜਾਂਦਾ, ਆਪਦੀ ਜ਼ਿੰਦਗੀ ਬਣ ਗਈ ਸੀ ਤੇ KGB ਤੋਂ ਪਿੱਛੇ ਹੋਣ ਲੱਗ ਗਿਆ। ਕਈ ਕਈ ਦਿਨ ਉਹਨਾਂ ਦੇ ਮੈਸੇਜ ਦਾ ਜਵਾਬ ਨਾ ਦਿੰਦਾ। ਆਖਰਕਾਰ ਇਹਨੂੰ ਇੱਕ KGB ਦਾ ਇੱਕ Secret ਏਜੰਟ ਮਿਲਿਆ। ਉਹ ਕਹਿੰਦਾ ਵੀ ਜੇ ਤੂੰ ਕੰਮ ਨਹੀਂ ਕਰੇਂਗਾ ਤਾਂ ਤੇਰਾ ਕਤਲ ਕਰ ਦਿੱਤਾ ਜਾਊਗਾ।
ਤੇ ਇਹਨੇ ਉੱਥੇ ਬਹਾਨਾ ਮਾਰਿਆ ਕਿ ਮੈਨੂੰ ਏਡਜ਼ ਹੋ ਗਿਆ। ਉਸ ਟਾਈਮ ਤੇ ਏਡਜ਼ ਦਾ ਵਾਹਵਾ ਮਤਲਬ ਹੈਗਾ ਸੀਗਾ, ਤੇ ਉਹ ਵੀ ਕਹਿੰਦੇ ਵੀ ਚਲੋ ਜੇ ਏਡਜ਼ ਹੋ ਗਿਆ, ਇੱਥੇ ਵਾਪਸ ਆਊਗਾ, ਇੱਥੇ ਵੀ ਨਾ ਏਡਜ਼ ਫੈਲਾ ਦੇ। ਤੇ ਇਸ ਦਾ ਜਿਹੜਾ ਕੇਸ ਸੀਗਾ ਠੰਡੇ ਬਸਤੇ 'ਚ ਪਾ ਕੇ KGB ਇਹਨੂੰ ਧਿਆਨ ਦੇਣੋਂ ਹਟ ਗਈ। ਦੂਜੇ ਪਾਸੇ ਇਹਦੀ ਲਾਈਫ ਬਹੁਤ ਸੋਹਣੀ ਚੱਲਦੀ ਸੀ ਤੇ ਪਿੱਛੇ ਫੈਮਿਲੀ ਨੂੰ, ਜਿਹੜੀ ਇਹਦੀ ਰਸ਼ੀਅਨ ਫੈਮਿਲੀ ਸੀਗੀ, ਉੱਥੇ ਦੱਸਤਾ ਕਿ ਤੁਹਾਡਾ ਜਿਹੜਾ ਬੰਦਾ ਉਹ ਮਰ ਚੁੱਕਿਆ। ਉਹਨਾਂ ਲਈ ਇਹ ਸਦਾ ਲਈ ਮਰ ਗਿਆ। ਉਦੋਂ ਤੱਕ ਇਹਦੀ ਮਾਂ ਮਰ ਗਈ ਸੀ, ਇਹਦੀ ਵਾਈਫ ਤੇ ਇਹਦਾ ਜਿਹੜਾ ਬੇਟਾ ਸੀਗਾ ਉਹ ਜਿਉਂਦੇ ਸੀਗੇ। ਅਮਰੀਕਾ ਦੇ ਵਿੱਚ ਇਹਦੀ ਲਾਈਫ ਡਿਫਰੈਂਟ ਚੱਲ ਰਹੀ ਸੀਗੀ। ਜੈਕ ਹੁਣ USA ਵਿੱਚ ਵਧੀਆ ਗੁੱਡ ਸੀ, ਪਰ ਇਹ ਇੱਕ ਦਿਨ ਫੜਿਆ ਗਿਆ। ਫੜਿਆ ਕਿੱਦਾਂ ਜਾਂਦਾ? 25 ਦਸੰਬਰ 1991 ਨੂੰ ਸੋਵੀਅਤ ਸੰਘ, ਜਿਹੜੀ ਕਿ ਤੁਹਾਨੂੰ ਪਤਾ ਟੁੱਟ ਜਾਂਦਾ ਉਹ, ਤੇ ਜਿਹੜੀ ਕਿ ਅੱਜ ਦੀ Russia ਹਨਾ। ਉਸ ਤੋਂ ਬਾਅਦ KGB ਦਾ ਇੱਕ ਜਿਹੜਾ ਹੁੰਦਾ ਏਜੰਟ ਬਰਤਾਨੀਆ ਵਿੱਚ ਫੜਿਆ ਜਾਂਦਾ ਤੇ ਉਹ ਤੋਂ ਉੱਥੋਂ ਦੀ ਸੀਕਰੇਟ ਏਜੰਸੀ MI6 ਸਾਰਾ ਕੁਝ ਉਗਲਾ ਲੈਂਦੀ ਆ, ਵੱਖ-ਵੱਖ ਇਨਫੋਰਮੇਸ਼ਨ ਲੈਂਦੀ ਆ ਤੇ ਉਹਨਾਂ ਇਨਫੋਰਮੇਸ਼ਨਾਂ ਦੇ ਵਿੱਚੋਂ ਇੱਕ ਇਹ ਇਨਫੋਰਮੇਸ਼ਨ ਵੀ ਸੀ ਕਿ ਜੈਕ ਨਾਂ ਦਾ ਬੰਦਾ ਜਿਹੜਾ ਕਿ ਸੀਕਰੇਟ ਏਜੰਟ ਆ, ਅਮਰੀਕਾ ਵਿੱਚ ਰਹਿ ਰਿਹਾ। MI6 ਨੇ FBI ਨੂੰ ਦੱਸਿਆ ਤੇ FBI ਭਾਲ 'ਚ ਲੱਗ ਗਈ ਜੈਕ ਦੀ ਤੇ ਜੈਕ ਤੱਕ ਪਹੁੰਚ ਗਏ, ਪਰ ਉਹਨਾਂ ਨੇ ਫੜਿਆ ਨਹੀਂ ਇਹਨੂੰ। 3 ਸਾਲ ਤੱਕ FBI ਦਾ ਏਜੰਟ ਜੈਕ ਦੇ ਗਵਾਂਢ ਵਿੱਚ ਰਹਿੰਦਾ, ਇਹਦੀ ਸਾਰੀ ਇਨਫੋਰਮੇਸ਼ਨ ਕਲੈਕਟ ਕਰਦਾ। 1997 ਦੇ ਵਿੱਚ 10 ਸਾਲਾਂ ਬਾਅਦ ਆਖਰਕਾਰ ਇਹ ਆਫਿਸ ਤੋਂ ਘਰੇ ਆ ਰਿਹਾ ਹੁੰਦਾ ਤੇ ਇਸ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਤੇ ਇਹ ਪਹਿਲੀ ਵਾਰੀ 'ਚ ਮੰਨ ਜਾਂਦਾ ਕਿ ਮੈਂ ਹਾਂ ਸੀਕਰੇਟ ਏਜੰਟ ਸੀ, ਪਰ ਹੁਣ ਨਹੀਂ, ਮੈਂ 1988 ਦੇ ਵਿੱਚ ਹੀ ਸਾਰਾ ਕੁਝ ਛੱਡਤਾ ਸੀਗਾ। FBI ਨੇ ਇਹਨੂੰ ਮਾਰਨ ਦੇ ਇਲਾਵਾ ਇਹਨੂੰ ਇੱਕ ਕੀਮਤੀ ਚੀਜ਼ ਸਮਝ ਕੇ ਆਪਦੇ ਨਾਲ ਰਲਾ ਲਿਆ ਤੇ FBI ਨੇ ਹਾਇਰ ਕਰ ਲਿਆ ਤੇ ਇਹਨੂੰ ਜੌਬ ਵੀ ਦਵਾਤੀ। ਤੇ ਉਸ ਫੈਮਿਲੀ ਨੂੰ ਵੀ ਪਤਾ ਲੱਗ ਗਿਆ ਜਿਹਦੀ ਆਇਡੈਂਟੀਟੀ ਲੈ ਕੇ ਘੁੰਮ ਰਿਹਾ ਸੀਗਾ ਉਹ ਜੈਕ ਦੀ ਫੈਮਿਲੀ। ਤੇ ਦੂਜੇ ਪਾਸੇ ਪਿੱਛੇ ਫੈਮਿਲੀ ਨੂੰ ਵੀ ਪਤਾ ਲੱਗ ਗਿਆ ਕਿ ਸਾਡਾ ਬੰਦਾ ਹਜੇ ਜਿਉਂਦਾ। 2014 ਦੇ ਵਿੱਚ ਇਹਨੂੰ ਸਿਟੀਜ਼ਨ ਦੇ ਦਿੱਤੀ ਗਈ USA ਵੱਲੋਂ ਤੇ ਹੁਣ ਇਹ FBI ਨਾਲ ਕੰਮ ਕਰ ਰਿਹਾ ਸੀ। 2015 ਵਿੱਚ ਇੱਕ TV interview ਦੇ ਵਿੱਚ ਇਹ ਦੱਸ ਦਿੰਦਾ ਕਿ ਮੈਂ ਇੱਦਾਂ ਦਾ ਕਰਕੇ ਸਾਰਾ ਕੁਝ, ਸਾਰੀ ਕਹਾਣੀ ਦੱਸ ਦਿੰਦਾ ਤੇ ਇਹਨੂੰ ਜੌਬ ਤੋਂ ਕੱਢ ਦਿੰਦੇ ਨੇ। ਪਰ ਬਾਅਦ ਦੇ ਵਿੱਚ FBI ਇਹਨੂੰ ਇੱਕ ਹੋਰ ਜੌਬ ਦਵਾਉਂਦੀ ਆ। ਅੱਜ ਆਪਦੀ ਫੈਮਿਲੀ ਦੇ ਨਾਲ, ਅਮਰੀਕਨ ਫੈਮਿਲੀ ਦੇ ਨਾਲ ਇਹ ਅਟਲਾਂਟਾ ਦੇ ਵਿੱਚ ਰਹਿੰਦਾ, ਜੋ ਕਿ ਉਸ ਦੋਸਤ ਨਾਲ ਜਿਹੜਾ ਕਿ ਦੋਸਤ ਇਹਦਾ FBI ਜਿਹਦੇ ਰਾਹੀਂ ਫੜਿਆ ਗਿਆ ਸੀਗਾ, ਇਹ ਗਵਾਂਢੀ ਸੀਗਾ। ਸੋ ਇਹ ਸੀਗੀ ਕਹਾਣੀ ਇਸ ਬੰਦੇ ਦੀ ਜੋ ਕਿ 10 ਸਾਲ ਤੱਕ ਆਪਦੀ ਪਛਾਣ ਗੁਪਤ ਰੱਖ ਕੇ ਆਪਦੀ ਫੈਮਿਲੀ ਤੋਂ ਰਿਹਾ USA ਵਿੱਚ, ਪਰ USA ਨੇ ਇਹਦੀ ਕਦਰ ਫੇਰ ਵੀ ਪਾਤੀ। ਮਿਲਦੇ ਹਾਂ ਕਿਸੇ ਹੋਰ ਕਹਾਣੀ ਦੇ ਵਿੱਚ। ਬਹੁਤ ਲੋਕ ਨੇ, ਹੋ ਸਕਦਾ ਤੁਹਾਡਾ ਗਵਾਂਢੀ ਹੋਵੇ, ਰਾਅ ਦਾ ਏਜੰਟ, FBI ਦਾ ਏਜੰਟ, ਕੋਈ ਪਤਾ ਨਹੀਂ ਮਿੱਤਰੋ। ਬਹੁਤੇ ਤਾਂ ਫੈਮਿਲੀ ਨੂੰ ਨਹੀਂ ਪਤਾ ਹੁੰਦਾ, ਬਹੁਤ ਫਿਲਮਾਂ ਦੇਖਦੇ ਆ। ਇਦਾਂ ਦੀਆਂ ਆਪਾਂ ਇੰਟਰਸਟਿੰਗ ਸਟੋਰੀਆਂ ਲੈ ਕੇ ਜਲਦ ਹਾਜ਼ਰ ਹੁੰਨੇ ਆ। ਧੰਨਵਾਦ ਇੰਨਾ ਪਿਆਰ ਕਰਨ ਲਈ। Thank you ਬਹੁਤ ਬਹੁਤ।